ਹਾਂਜੀ, ਕੀ ਗੱਲ ਹੋਈ ਤੁਹਾਡੇ ਨਾਲ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੈਂ ਖਾਪੜਖੇੜੀ ਦੀ ਰਹਿਣ ਵਾਲੀ ਹਾਂ ਤੇ ਨਨਾਣ ਭਰਜਾਈ ਝਗੜੇ ਸੀ, ਨਨਾਣ ਭਰਜਾਈ ਝਗੜੇ ਸੀ ਤੇ ਬਾਅਦ ਚੋਂ ਮਤਲਬ ਅਸੀਂ ਇੱਕ ਦੂਜੇ ਨਾਲ ਬੋਲੇ ਹਾਂ, ਉਹ ਵੀ ਬੋਲੀ, ਮੈਂ ਵੀ ਬੋਲ ਕੇ ਹਟ ਗਈ ਹਾਂ। ਉਹ ਵੀ ਅੰਦਰ ਚਲ ਗਈ, ਮੈਂ ਵੀ ਅੰਦਰ ਚਲ ਗਈ ਤੇ ਮੈਂ ਆਪਣੇ ਗਵਾਂਢੀਆਂ ਘਰ ਚਲ ਗਈ, ਇਹਨਾਂ ਦੇ ਘਰੇ ਗਵਾਂਢੀਆਂ ਘਰ ਚਲ ਗਈ ਹਾਂ। ਬੱਚਿਆਂ ਨੂੰ ਸਬਜ਼ੀ ਮਤਲਬ ਨਹੀਂ ਸੀ ਬਣਾਈ ਤੇ ਮੈਂ ਬੱਚਿਆਂ ਨੂੰ ਰੋਟੀ ਖਵਾਉਣੀ ਸੀ ਤੇ ਮੈਂ ਸਬਜ਼ੀ ਲੈਣ ਚਲ ਗਈ ਹਾਂ ਤੇ ਜਿਹੜਾ ਮੇਰੇ ਨਨਾਣ ਦਾ ਮੁੰਡਾ ਸੀ ਸਾਜਨ, ਤੇ ਉਹਨੇ ਦੱਸਿਆ ਉਹਨਾਂ ਨੂੰ, ਸਣੀ ਮੈਂਬਰ ਨੂੰ, ਕਾਲਿਆਂ ਨੂੰ, ਵੀ ਇਦਾਂ ਲੜਾਈ ਹੋਈ ਆ ਉਹਦੇ ਮਾਮੀ ਨਾਲ। ਉਹ ਮੇਰੇ ਘਰੇ ਮਤਲਬ ਸ਼ਰਾਬ ਨਾਲ ਰੱਜਿਆ ਸੀ ਸਣੀ ਮੈਂਬਰ, ਮੰਗੂ, ਮਿੱਠਾ ਤੇ ਇੱਕ ਸਾਜਨ। ਇਹਨਾਂ ਮੈਨੂੰ ਗਵਾਂਢੀਆਂ ਘਰੋਂ ਜਾ ਕੇ ਤੇ ਸਣੀ ਨੇ ਧੂ ਲਿਆਂਦਾ। ਧੂ ਕੇ ਫਿਰ ਉਹਨੂੰ ਮੇਰੇ ਨਨਾਣ ਦੇ ਮੁੰਡੇ ਨੂੰ, ਸਾਜਨ ਨੂੰ ਕਿਹਾ ਕਿ ਇਹਨੂੰ ਫੜ ਲਾ। ਉਹਨੇ ਮੈਨੂੰ ਵਾਲਾਂ ਤੋਂ ਫੜ ਲਿਆ, ਉਹਨੇ ਮੈਨੂੰ ਬਾਂਹ ਫੜ ਲਈ ਤੇ ਇਹਨਾਂ ਨੇ ਮੈਨੂੰ ਮਤਲਬ ਮੇਰੇ ਗਵਾਂਢੀਆਂ ਨੇ ਮੈਨੂੰ ਛਡਾਇਆ ਕਿ ਉਹਨੂੰ ਛੱਡ ਦੇ, ਨਾ ਇਦਾਂ ਕਰ, ਛੱਡ ਦੇ ਉਹਨੂੰ, ਛੱਡ ਤੇ ਸਹੀ, ਗੱਲ ਕੀ ਹੋਈ ਪਹਿਲਾਂ ਗੱਲ ਤੇ ਦੱਸ ਦੇ। ਤੇ ਇਹ ਮੈਨੂੰ ਧੂ ਕੇ ਸੜਕ ਤੇ ਲੈ ਗਏ ਸੀ। ਸੜਕ ਤੇ ਫਿਰ ਇਹਨਾਂ ਮੇਰੇ ਕੱਪੜੇ ਪਾੜਤੇ। ਕੱਪੜੇ ਪਾੜ ਕੇ ਉੱਤੇ ਚੜ ਕੇ ਬਹਿ ਗਿਆ। ਕਹਿੰਦਾ ਕਿਹੜਾ ਲਾਊ ਮੈਨੂੰ ਲਾ ਕੇ ਵਿਖਾਵੇ, ਕਿਹ 'ਚ ਜੁਰਤ ਮੈਨੂੰ ਲਾ ਕੇ ਤੇ ਦਿਖਾਵੇ ਕਿਹੜਾ ਲਾਉਂਦਾ ਵਾ, ਕਿਹ 'ਚ ਜੁਰਤ ਆ। ਮਹੱਲੇ 'ਚ ਕਿਸੇ ਨੇ ਨਹੀਂ ਮੈਨੂੰ ਮਤਲਬ ਕਿਸੇ ਨੇ ਮੇਰੀ ਹੈਲਪ ਨਹੀਂ ਕੀਤੀ। ਸਾਰੇ ਤਮਾਸ਼ਾ ਵੇਖਿਆ ਵਾ ਤੇ ਜਿੰਨਾ ਘਰ ਗਵਾਂਢੀਆਂ ਘਰੋਂ ਧੂ ਕੇ ਲਿਆਂਦਾ, ਸਿਰਫ ਉਹਨਾਂ ਹੀ ਮੈਨੂੰ ਛਡਾਇਆ ਵਾ, ਹੋਰ ਕਿਸੇ ਨੇ ਨਹੀਂ ਮੈਨੂੰ ਛਡਾਇਆ। ਮਹੱਲੇ 'ਚ ਤਮਾਸ਼ਾ ਵੇਖਿਆ, ਫਿਰ ਉਹਨਾਂ ਮੇਰੇ ਕੱਪੜੇ ਪਾੜੇ, ਬ੍ਰੈਸਟ ਪੁੱਟੀ ਆ ਤੇ ਕਿੱਸਾਂ ਕੀਤੀਆਂ ਉਹਨੇ ਮੇਰੇ ਨਾਲ, ਰੱਜੇ ਸ਼ਰਾਬ ਨਾਲ ਹੀ, ਰੱਜੇ ਹੀ।
ਕੀ ਮੰਗ ਕਰਦੇ ਹੋ ਪੁਲਿਸ ਖਿਲਾਫ, ਦੇ ਖਿਲਾਫ, ਦੋਸ਼ੀ ਖਿਲਾਫ?
ਮੈਂ ਇਹ ਮੰਗ ਕਰਦੀ ਹਾਂ ਕਿ ਇਨਸਾਫ ਚਾਹੀਦਾ।
ਗ੍ਰਿਫਤਾਰੀ ਹੋਣੀ ਚਾਹੀਦੀ ਹੈ।
ਹਾਂਜੀ।
ਆ ਕੀ ਪ੍ਰਧਾਨ ਜੀ, ਭਾਈ ਆਪਣਾ ਨਾਮ ਦੱਸ ਕੇ ਆਪਣੀ ਸੰਸਥਾ ਦਾ।
ਹਾਂਜੀ, ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੈਂ ਬਾਬਾ ਦੀਦਾਰ ਸਿੰਘ ਚੀਚਾ, ਯੂਥ ਵਿੰਗ ਚੇਅਰਮੈਨ ਪੰਜਾਬ। ਸਾਡੇ ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ, ਕੌਮੀ ਚੇਅਰਮੈਨ ਰਜਿਸਟਰਡ ਭਾਰਤ। ਸਾਡੀ ਸੰਸਥਾ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਰਜਿਸਟਰਡ ਭਾਰਤ। ਇੱਕ ਸਾਡੀ ਭੈਣ ਸਾਡੇ ਦਫ਼ਤਰ ਆਈ ਸੀ ਕਿ ਸਾਡੇ ਸੰਤਾਂ ਕੋ, ਕਿਰਨਦੀਪ ਕੌਰ, ਪਿੰਡ ਖਾਪੜਖੇੜੀ ਤੋਂ, ਜਿਨ੍ਹਾਂ ਨੇ ਆਣ ਕੇ ਦੱਸਿਆ ਸਾਰਾ ਮਸਲਾ ਕਿ ਅਕਾਲੀ ਦਲ ਦਾ ਮੈਂਬਰ ਹੈ, ਤਿੰਨ ਚਾਰ ਉਹਦੇ ਨਾਲ ਸ਼ਰਾਰਤੀ ਅਨਸਰ ਹੋਰ ਨੇ, ਜਿਨ੍ਹਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਆ, ਮੇਰੇ ਕੱਪੜੇ ਲਾਹੇ ਆ ਤੇ ਮੇਰੇ ਅੰਗਾਂ ਨੂੰ ਟੱਚ ਕੀਤਾ ਸਾਰਿਆਂ ਨੂੰ। ਤੇ ਇਸ ਦੇ ਦੌਰਾਨ ਇਹਨੇ ਵਿਚਾਰੀ ਨੇ ਰਾਤ 2:30 ਵਜੇ ਦਰਖਾਸਤ ਵੀ ਦਿੱਤੀ ਆ ਤੇ ਚੌਂਕੀ ਇੰਚਾਰਜ ਸਾਹਿਬ ਉਹਨਾਂ ਵੀ ਕੋਈ ਕਾਰਵਾਈ ਨਹੀਂ ਕੀਤੀ, ਨਾ ਅਮਨਦੀਪ ਐਸਐਚਓ ਨੇ ਕਾਰਵਾਈ ਕੀਤੀ, ਨਾ ਡੀਐਸਪੀ ਯਾਦਵਿੰਦਰ ਨੇ। ਐਸਪੀਡੀ ਦੀ ਨੌਲੇਜ 'ਚ ਵੀ ਮਸਲਾ ਸੀ, ਪਹਿਲੇ ਜਿਹੜੇ ਐਸਐਸਪੀ ਸਾਹਿਬ ਸੀ ਉਹਨਾਂ ਦੇ ਧਿਆਨ 'ਚ ਵੀ, ਆਈਜੀ ਤੱਕ ਇਹ ਮਸਲਾ ਸੀਗਾ, ਪਰ ਕਿਸੇ ਨੇ ਵੀ ਗੌਰ ਨਹੀਂ ਕੀਤੀ ਕਿਉਂਕਿ ਇਹ ਗਰੀਬ ਧੀ ਭੈਣ ਸੀਗਾ, ਇਹਦੇ ਤੇ ਤਾਂ ਨਹੀਂ ਇਹ ਮਸਲਾ ਕੀਤਾ। ਤੇ ਕੱਲ ਡਿਪਟੀ ਸਾਹਿਬ ਉਹਨਾਂ ਨਾਲ ਵੀ ਮੀਟਿੰਗ ਕੀਤੀ ਸੀਗੀ, ਉਹਨਾਂ ਨੇ ਦੂਜੀ ਪਾਰਟੀ ਦਾ ਪੱਖਪਾਤ ਕੀਤਾ ਵਾ।
ਜੀ।
ਤੇ ਕਿਉਂ ਇਸ ਤਰ੍ਹਾਂ ਪੱਖਪਾਤ ਕੀਤਾ ਗਿਆ ਹੈ?
ਹਾਂਜੀ, ਉਸ ਤੋਂ ਫਿਰ ਸਾਨੂੰ ਮਜਬੂਰਨ ਰੋਡ ਜਾਮ ਕਰਨਾ ਪਿਆ ਕਿ ਧੀਆਂ ਭੈਣਾਂ ਦੇ ਮਸਲੇ ਜਿਹੜੇ ਸਾਨੂੰ ਇਦਾਂ ਹੀ ਹੱਲ ਕਰਾਉਣੇ ਪੈਂਦੇ ਆ। ਜਦੋਂ ਦੀ ਆਮ ਪਾਰਟੀ ਦੀ ਸਰਕਾਰ ਆਈ ਆ, ਜਿੰਨੇ ਵੀ ਮਸਲੇ ਹੱਲ ਕਿਸੇ ਪਾਰਟੀ ਨੇ ਵੀ ਕਰਵਾਏ, ਧਰਨੇ ਨਾਲ ਕਰਵਾਏ, ਧਰਨੇ ਤੋਂ ਬਗੈਰ ਨਹੀਂ ਕੋਈ ਮਸਲਾ ਹੱਲ ਹੋਇਆ।
ਕਾਰਵਾਈ ਹੋ ਰਹੀ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਜੀ। ਉਹਨਾਂ ਨੇ ਸਾਨੂੰ ਸਮਾਂ ਦਿੱਤਾ 2 ਦਿਨ ਦਾ ਕਿ 2 ਦਿਨ ਦੇ ਵਿੱਚ ਇਹ ਪਰਚਾ ਦਿੱਤਾ ਜਾਊਗਾ, ਨਹੀਂ ਤੇ ਅਸੀਂ ਐਸਐਸਪੀ ਦਾ ਘਿਰਾਓ ਕਰਾਂਗੇ 2 ਦਿਨ ਬਾਅਦ।
ਰੋਡ ਖੋਲ ਦਿੱਤਾ ਜੀ?
ਹਾਂਜੀ ਹਾਂਜੀ, ਰੋਡ ਹੁਣ ਓਪਨ ਕਰ ਦਿੱਤਾ ਹੋਇਆ ਜੀ।
ਕਿਹੜਾ ਰੋਡ ਜਾਮ ਕੀਤਾ ਤੁਸੀਂ?
ਇਹ ਨੈਸ਼ਨਲ ਅਟਾਰੀ ਰੋਡ ਹੈ ਜੀ, ਬਾਰਡਰ ਰੋਡ, ਨੈਸ਼ਨਲ ਹਾਈਵੇ।
ਸ਼ਨੀ ਆ ਜੀ ਮੇਰਾ।
ਕਿਹੜਾ ਪਿੰਡ ਆ?
ਖਾਪੜਖੇੜੀ।
ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ ਤੁਹਾਡੇ ਪਿੰਡ ਦੇ ਲੋਕ, ਬੀਬੀ ਇੱਕ ਵੀ ਜਿਹੜਾ ਤੁਸੀਂ ਇਹਨਾਂ ਨਾਲ ਛੇੜਖਾਨੀ ਕੀਤੀ ਹੈ, ਕੱਪੜੇ ਪਾੜੇ, ਕੀ ਇਹ ਮਾਮਲਾ ਤੁਹਾਡਾ?
ਨਹੀਂ ਨਹੀਂ, ਪਿੰਡ ਦੇ ਲੋਕ ਨਹੀਂ ਲਾ ਰਹੇ ਜੀ। ਪਿੰਡ ਕੋ ਦੋ ਵਾਰੀ ਬੀਬੀ ਲਾਉਣ ਡਈ ਆ।
ਬੀਬੀ।
ਬੀਬੀ ਅਸੀਂ ਮੁੰਡੇ ਮੁੰਡੇ ਲੜੇ ਆ, ਕੋਈ ਇਹੋ ਜੀ ਗੱਲ ਨਹੀਂ ਆ। ਦੋ ਵਾਰੀ ਇਨਕੁਆਰੀ ਵੀ ਹੋਈ ਆ, ਕੋਈ ਇਹੋ ਜੀ ਗੱਲ ਨਹੀਂ ਆ। ਇਹ ਝੂਠਾ ਹੀ ਇਲਜ਼ਾਮ ਲਾਈ ਜਾਣ ਡਈ ਆ। ਜੇ ਇਹੋ ਜੀ ਕੋਈ ਗੱਲ ਹੋਵੇ ਤੇ ਪਿੰਡ ਸਾਥ ਦਿੰਦਾ। ਤੁਸੀਂ ਆਂਢ ਗੁਆਂਢ ਕੋ ਫੇਰ ਇਨਕੁਆਰੀ ਕਰਾ ਲਓ। ਜੇ ਇਹੋ ਜੀ ਗੱਲ ਕੋਈ ਹੋਊਗੀ ਤੇ ਫਿਰ ਆਪੇ ਪਾਣੀ ਦਾ ਪਾਣੀ ਤੇ ਦੁੱਧ ਦਾ ਦੁੱਧ ਆਪੇ ਸਾਹਮਣੇ ਆ ਜਾਣਾ।
ਪਰ ਤੁਸੀਂ ਮੈਂਬਰ ਹੋ ਮੌਜੂਦਾ, ਤੁਹਾਡੇ ਇਸ ਤਰ੍ਹਾਂ ਇਲਜ਼ਾਮ ਲੱਗਣੇ ਕਿ ਕਿੰਨੇ ਕੁ ਜਾਇਜ਼ ਆ?
ਇਲਜ਼ਾਮ ਭਾਜੀ ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਲਾਈ ਜਾ ਸਕਦੇ, ਇਹ ਕਿਹੜੀ ਗੱਲ? ਇਲਜ਼ਾਮਾਂ ਦੀ ਗੱਲ ਨਹੀਂ ਆ, ਸੱਚਾਈ ਤੇ ਚੱਲਣਾ ਚਾਹੀਦਾ ਵਾ, ਜਿਹੜੀ ਗੱਲ ਆ।
ਕਿਉਂ ਤੁਹਾਨੂੰ ਟਾਰਗੇਟ ਕੀਤਾ ਜਾ ਰਿਹਾ ਹੈ?
ਟਾਰਗੇਟ ਵੇਖੋ ਜੀ, ਐਵੇਂ ਨਜਾਇਜ਼ ਹੀ
ਪਾਰਟੀ ਬਾਜੀ ਹੈ?
ਪਾਲਟੀ ਬਾਜੀ ਕਰਕੇ ਜਾਂ ਲਾ ਲਓ ਜਾਂ ਉੱਦਾਂ ਲਾ ਲਓ, ਕੋਈ ਇਹੋ ਜਿਹਾ ਕੋਈ ਗੱਲ ਤੇ ਹੈਗੀ ਨਹੀਂ। ਤੁਸੀਂ ਸਾਡੇ ਲਾਗੇ ਗੁਆਂਢ ਮੱਥੇ ਨੂੰ ਇਨਕੁਆਰੀ ਕਰਾਓ ਜਿੱਦਾਂ ਮਰਜ਼ੀ। ਦੋ ਵਾਰੀ ਤੇ ਅੱਗੇ ਹੋ ਚੁੱਕੀ ਆ, ਬਾਕੀ ਤੁਸੀਂ ਫੇਰ ਇਨਕੁਆਰੀ ਕਰਾ ਕੇ ਵੇਖ ਲਓ।
ਕਿਉਂ ਤੁਹਾਡੇ ਤੇ ਬਾਰ-ਬਾਰ ਐਲੀਗੇਸ਼ਨ ਲਾਉਂਦੇ ਨੇ ਤੁਹਾਡੇ ਤੇ?
ਸ਼ਰੇਆਮ ਬੀਬੀ ਨੇ ਕਿਹਾ ਵੀ ਤੁਹਾਡੇ ਨਾਲ ਤੁਸੀਂ ਜੋ ਕੀਤਾ ਠੀਕ ਕੀਤਾ।
ਵੇਖੋ, ਜਦੋਂ ਆਪਾਂ ਕਿਸੇ ਤੇ ਇਲਜ਼ਾਮ ਲਾਉਂਦੇ ਆ, ਜਾਂ ਤੇ ਉੱਥੇ ਕੋਈ ਵੀਡੀਓ ਹੋਵੇ ਜਾਂ ਕੋਈ ਬਣਾਈ ਹੋਵੇ ਕਿਸੇ ਨੇ, ਕੈਮਰਾ ਲੱਗਾ ਹੋਵੇ, ਤੇ ਫਿਰ ਮੈਨੂੰ ਦੱਸ ਦੇ, ਮੈਨੂੰ ਲਿਆ ਕੇ ਸੱਚਾਈ ਦਿਖਾ ਦੇ ਇਦਾਂ।
ਪਰ ਉਹ ਜਿਹੜੀ ਬੀਬੀ ਘਰੇ ਉਹ ਘਟਨਾ ਵਾਪਰੀ, ਉਹ ਬੀਬੀ ਗਵਾਹ ਆ ਚੀਜ਼ ਦੀ।
ਕੋਈ ਉਹਦੇ ਘਰ ਨਹੀਂ, ਉਹਦੇ ਮੁੰਡਿਆਂ ਨਾਲ ਤੇ ਲੜਾਈ ਆ, ਉਹਨੇ ਤੇ ਬਣਨਾ ਹੀ ਬਣਨਾ ਇਸ ਚੀਜ਼ ਦੀ ਗਵਾਹ। ਜੇ ਉਹਦੇ ਨਾਲ ਉਹਦੇ ਮੁੰਡਿਆਂ ਨਾਲ ਲੜਾਈ ਤੇ ਉਹ ਗਵਾਹੀ ਬਣਦੀ ਆ ਨਾ।
ਲੜਾਈ ਰੋਡ ਤੇ ਹੋਈ ਹੈ ਸੜਕ ਹੈ।
ਉਹਦੀ ਬੀਬੀ ਨਾਲ ਉਹਦੇ ਮੁੰਡਿਆਂ ਨਾਲ ਹੀ ਤੇ ਲੜਾਈ ਆ, ਹੋਰ ਤੇ ਕੋਈ ਗੱਲ ਹੈਗੀ ਨਹੀਂ ਆ।
ਕੀ ਮੰਗ
ਉਹਨੇ ਤੇ ਗਵਾਹ ਆਪੇ ਬਣਨਾ। ਲਿਆਓ ਤੁਸੀਂ ਕਰਾਓ, ਹੋਰ ਆਂਢ ਗੁਆਂਢ ਦੀ ਸਾਡੇ ਦੀ ਕਰਾਓ ਗਵਾਹੀ, ਤੁਹਾਨੂੰ ਆਪੇ ਸੱਚਾਈ ਦੱਸਣਗੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤੇ ਅਸੀਂ ਇਹੋ ਕਰਦੇ ਹਾਂ ਜੀ, ਵੇਖੋ ਸਾਡਾ ਇਨਸਾਫ ਹੋਣਾ ਚਾਹੀਦਾ ਵਾ। ਧੱਕਾ ਕਰਨ ਦੇ ਸਾਡੇ ਦੇ ਨਾਲ, ਜਿਹੜੀ ਗੱਲ ਆ। ਅੱਜ ਵੀ ਵੇਖੋ ਕਿੱਡਾ ਤਗੜਾ ਤੁਹਾਡੇ ਸਾਹਮਣੇ ਜੋ ਵੀ ਹੋਣ ਡਿਆ, ਤੁਸੀਂ ਆਪ ਵੇਖਣ ਡੇ ਜੇ।
ਤੁਹਾਡੇ ਨਾਲ ਤੁਹਾਡੇ ਪਿੰਡ ਦੀ ਪੰਚਾਇਤ ਸਰਪੰਚ ਤੁਹਾਡੇ ਨਾਲ ਖੜੇ ਸਾਰੇ?
ਜ਼ਰੂਰ ਜੀ ਜ਼ਰੂਰ, ਸੱਚਾਈ ਦਾ ਸਾਥ ਦੇਣਾ ਚਾਹੀਦਾ ਵਾ। ਗੱਲ ਖੜਨ ਦੀ ਨਹੀਂ ਆ, ਸੱਚਾਈ ਨਾਲ ਤੁਰਨਾ ਚਾਹੀਦਾ ਵਾ। ਸੱਚਾਈ ਨਾਲ ਤੁਰਨਾ ਚਾਹੀਦਾ, ਗੱਲ ਖਲੋਣ ਦੀ ਨਹੀਂ ਜਾਂ ਉਧਰੋਂ ਜਾਂ ਇਧਰੋਂ, ਸੱਚਾਈ ਦਾ ਸਾਥ ਦੇਣਾ ਚਾਹੀਦਾ ਨਾ।
ਪਰ ਕੀ ਲੱਗਦਾ ਨਹੀਂ ਕਿ ਮੈਂਬਰ ਹੀ ਬੜਾ ਜ਼ਿੰਮੇਵਾਰ ਸ਼ਖਸ ਹੁੰਦਾ ਵਾ, ਮੈਂਬਰ ਬਣਦੇ ਹੋ, ਇਸ ਤਰ੍ਹਾਂ ਮੈਂਬਰਾਂ ਤੇ ਇਸ ਤਰ੍ਹਾਂ ਇਲਜ਼ਾਮ ਲੱਗਣੇ ਜਾਂ ਕਿਸ ਤਰ੍ਹਾਂ ਕੋਈ ਦੇ ਦੇ
ਭਾਜੀ ਪਾਰਟੀ ਬਾਜੀ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਕੀ ਚੱਕਰ ਬਣ ਡਿਆ ਵਾ। ਇਦਾਂ ਹੀ ਇੱਕ ਦੂਜੇ ਤੇ ਚਿੱਕੜ ਸੁੱਟੀ ਜਾਂਦੇ ਸੁੱਟੀ ਜਾਂਦੇ ਆ ਬਸ।
ਕੀ ਲੱਗਦਾ ਕੀ ਲੱਗਦਾ ਕਿ ਨਿਰਪੱਖ ਜਿਹੜੀ ਜਾਂਚ ਕਰਨੀ ਚਾਹੀਦੀ, ਉਸ ਤੋਂ ਬਾਅਦ ਕਾਰਵਾਈ ਹੋਣੀ ਚਾਹੀਦੀ ਹੈ?
ਇਸ ਤਰ੍ਹਾਂ ਕਹੋ।
ਜਾਂਚ ਕਰਕੇ ਫੇਰ ਕਰਨਾ ਚਾਹੀਦਾ ਅੱਗੇ ਜੋ ਵੀ ਬਣਦਾ ਵਾ।
ਠੀਕ ਹੈ।
ਦੋ ਵਾਰੀ ਇਨਕੁਆਰੀ ਹੋ ਚੁੱਕੀ ਆ, ਫੇਰ ਕਰਾ ਲੈਣ।
ਠੀਕ ਹੈ।
ਦੁੱਧ ਦਾ ਪਾਣੀ ਹੋ ਜਾਊਗਾ ਆਪਣੇ ਆਪ ਵਿੱਚ?
ਜ਼ਰੂਰ ਹੋਊਗਾ, ਜ਼ਰੂਰ ਹੋਊਗਾ, ਮੈਂ ਕਹਿੰਦਾ ਜ਼ਰੂਰ ਹੋਊਗਾ ਇਹ।
ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਗੱਲ ਹੋਈ ਹੈ।
ਦੇਖੋ, ਇਹ ਮਸਲਾ ਮੇਰੇ ਧਿਆਨ ਦੇ ਵਿੱਚ ਹੈ। ਪਹਿਲਾਂ ਵੀ ਐਸਐਚਓ ਸਾਹਿਬ ਨੇ ਮੌਕਾ ਵੇਖਿਆ ਹੀ। ਇਹ ਭੈਣ ਦਾ ਜਿਹੜਾ ਮਸਲਾ ਨਾ, ਇਹ ਮੇਰੇ ਕੋਲ ਆਏ ਦੀਦਾਰ ਸਿੰਘ ਹੁਣੀ ਵੀ ਇਹਨਾਂ ਨਾਲ ਵਧੀਕੀ ਹੋਈ ਹੈ ਜਿਹੜੀ ਗੱਲ ਹੈਗੀ ਹੈ। ਵੇਖੋ, ਝਗੜਾ ਇਹਨਾਂ ਦਾ ਗਲੀ ਦੇ ਵਿੱਚ ਹੋਇਆ, ਇਹ ਕਹਿੰਦੇ ਅੰਦਰ ਹੋਇਆ, ਇਨਕੁਆਇਰੀ ਕੀਤੀ ਹੈ। ਫਿਰ ਵੀ ਅਸੀਂ ਇਹਨਾਂ ਨੂੰ ਆਸ਼ਵਾਸਨ ਦਿਵਾਉਂਦੇ ਆ ਕਿ ਮੈਂ ਜਾ ਕੇ ਪਿੰਡ ਜਾ ਕੇ ਵੈਰੀਫਾਈ ਕਰਕੇ ਜੋ ਬਣਦੀ ਕਾਰਵਾਈ ਉਹ ਕਰ ਦਿਆਂਗੇ।
ਜਿਵੇਂ ਬੀਬੀ ਨੂੰ ਇਲਜ਼ਾਮ ਲਾਏ ਜਾ ਰਹੇ ਨੇ ਵੀ ਕੱਪੜੇ ਪਾੜੇ ਦੇ ਅੰਦਰ ਜਾ ਕੇ ਬਹੁਤ ਬਦਤਮੀਜ਼ੀ ਕੀਤੀ ਗਈ ਇਸ ਵਕਤ ਨੂੰ ਕੋਈ।
ਦੇਖੋ, ਗੱਲ ਪਤਾ ਕੀ, ਇਲਜ਼ਾਮ ਦਰਖਾਸਤ ਦੇ ਵਿੱਚ ਵੀ ਉਹਨਾਂ ਨੇ ਇਹ ਲਵਾਏ ਆ, ਪਰ ਉਸ ਵਕਤ ਜੋ ਉੱਥੇ ਐਸਐਚਓ ਸਾਹਿਬ ਨੇ ਇਨਕੁਆਇਰੀ ਕੀਤੀ, ਇਹ ਗੱਲ ਸਾਹਮਣੇ ਨਹੀਂ ਸੀ ਆਈ।
ਹੁਣ ਕੀ ਆਸ਼ਵਾਸਨ ਦਵਾ ਰਹੇ ਇਹਨਾਂ ਨੂੰ?
ਮੈਂ ਇਹਨਾਂ ਨੂੰ ਕਹਿੰਦਾ ਵੀ ਮੈਂ ਆਪ ਜਾ ਕੇ ਇਨਕੁਆਇਰੀ ਕਰ ਲੈਣਾ ਪਿੰਡ ਦੇ ਵਿੱਚੋਂ, ਪਿੰਡ ਬਿਆਨ ਲਿਆ ਕੇ ਤੇ ਸਾਰਿਆਂ ਦੇ ਜੋ ਬਣਦੀ ਹੋਏਗੀ ਕਾਰਵਾਈ ਕਰ ਦਿਆਂਗੇ।
ਠੀਕ ਹੈ ਸਰ। ਸਰ, ਧਰਨਾ ਚੁੱਕਿਆ ਗਿਆ ਜੀ ਹੁਣ?
ਬਿਲਕੁਲ, ਸਾਰੇ ਭਰਾਵਾਂ ਦੇ ਨਾਲ ਨੇ, ਸਾਰੇ ਆਪਣੇ ਸਾਂਝੇ ਹੀ ਨੇ। ਚਲੋ ਗੁੱਸਾ ਨਾਰਾਜ਼ਗੀ ਹੁੰਦੀ ਨਿਕਲ ਗਈ ਹੈ।